ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਉਣੀ ਹੈ ਬੂਰੀ ਝੋਟੀ ਸੂਈ ਸਵਾਈ, ਪਿੱਛੇ ਹੈਗੀ ਇਹਦੇ ਬੂਰੀ ਕੱਟੀ ਹੈ, ਸੇਲ ਆ। ਡਿਟੇਲ ਵੀਰ ਤੇ ਇਹਦੇ ਬਾਰੇ ਪੁੱਛਦੇ ਆ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਮੇਰਾ ਹਰਨੈਲ ਸਿੰਘ ਜੀ, ਪਿੰਡ ਸੰਤਪੁਰਾ ਮੋੜ ਜੀ,
ਜ਼ਿਲ੍ਹਾ ਬਰਨਾਲਾ ਪੈ ਗਿਆ, ਇਹ ਆਪਣਾ ਪੱਖੋ ਕੈਂਚੇ ਦੇ ਨਜ਼ਦੀਕ ਆ ਗਿਆ ਹਨਾ, ਤੇ ਇਧਰੋਂ ਮੋੜ ਨਾਭਾ ਪਿੰਡ ਕੋਲੇ ਆ ਗਿਆ, ਢਿੱਲਵਾਂ ਨਜ਼ਦੀਕ ਆ ਗਿਆ।
ਜ਼ਿਲ੍ਹਾ ਬਰਨਾਲਾ ਜੀ। ਹਾਂਜੀ, ਪੱਕੇ। ਹਾਂਜੀ, ਸੋਮਾ ਬਾਬੇ ਦੇ ਗਦਾਮਾਂ ਦੇ ਕੋਲੇ ਜੀ।
ਤੇ ਠੀਕ ਹੈ, ਤੇ ਮੋਬਾਈਲ ਨੰਬਰ ਬਾਈ ਜੀ ਆਪਣਾ
ਚੁਰਾਨਵੇਂ ਛੇ ਸੌ ਚੌਂਤੀ ਜੀ, ਸਤਾਸੀ ਦੋ ਸੌ ਛਿਆਲੀ,
ਚੁਰਾਨਵੇਂ ਛੇ ਸੌ ਚੌਂਤੀ
ਸਤਾਸੀ ਦੋ ਸੌ ਛਿਆਲੀ ਜੀ।
ਸਤਾਸੀ ਦੋ ਸੌ ਛਿਆਲੀ।
ਹਾਂਜੀ,
ਜਿਹੜੇ ਆਪਾਂ ਬੂਰੀ ਝੋਟੀ ਦੇਖੀ ਨੇ, ਸੂਆ ਕਿਹੜਾ ਸੂਈ ਹੈ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂਈ ਆ, ਤੇ ਸੂਈ ਕਿਆ ਇੱਕ ਵਜੇ ਇਹ?
ਇਹ ਤੜਕੇ ਸੂਈ ਸੀਗੀ ਜੀ ਤੇ ਜੇਜੂ।
ਠੀਕ ਹੈ, ਨਾੜੂਆ ਨਾਲ ਆ ਜਮਾ, ਬੱਚਾ ਮਗਰ ਕੱਟੀ ਆ ਹਨਾ।
ਹਾਂਜੀ
ਸੋ ਬੂਰੀ ਕੱਟੀ ਮਗਰ ਵਾਲੀ ਖੜੀ ਵੀ ਨਹੀਂ ਹੋਣ ਲੱਗੀ ਚੱਜ ਨਾਲ, ਤੇ ਜੇਰ ਜੂਰ ਜਮਾ ਡਾਨਾ ਹਨਾ।
ਹਾਂਜੀ।
ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ ਆਪਣੇ ਦਾ?
ਮਾਲਕਾਂ ਨੇ ਸੋਲਾਂ ਕਿਲੋ ਕਿਹਾ ਜੀ।
ਵੀ ਦੂਜੇ ਸੂਏ ਚ ਹੋਇਆ।
ਹਾਂਜੀ,
ਸਵੇਰੇ ਬੋਲਾ ਕਿੰਨਾ ਕੁ ਚੋਤਾ ਆਪਾਂ?
ਬੋਲਾ ਚਾਰ ਪੰਜ ਕਿਲੋ ਚੋਦਾ ਜੀ।
ਠੀਕ ਆ, ਚਾਰ ਸਾਢੇ ਚਾਰ ਕਿਲੋ ਬੋਲਾ ਚੋ ਕੇ ਸਵੇਰੇ ਰੈਲੀ ਕਰਤੀ ਆਪਾਂ।
ਹਾਂਜੀ, ਉਹ ਤਾਂ ਚੌਕੀ ਲਿਆਏ ਜੀ ਅਗਲੇ ਦੇ ਘਰੋਂ।
ਠੀਕ ਹੈ, ਤੇ ਮਗਰ ਠੀਕ ਹੈ, ਉੱਥੇ ਚੋ ਕੇ ਆਏ ਤਸੱਲੀ ਕਰਕੇ ਫੇਰ ਲੈ ਕੇ ਆਏ ਜਾ।
ਹਾਂਜੀ, ਫੇਰ ਲੈ ਕੇ ਆਏ, ਅੱਜ ਹੀ ਲੈ ਕੇ ਆਏ ਜੀ।
ਠੀਕ ਹੈ, ਅੱਜ ਸਵੇਰੇ ਆਈ ਆ ਹਨਾ।
ਹਾਂਜੀ
ਠੀਕ ਹੈ, ਤੇ ਧਾਰ ਧੂਰ ਇੱਕ ਨੰਬਰ ਆ, ਧਾਰਾ ਇੱਕ ਵਾਰ ਮਾਰ ਕੇ ਵੀ ਦਿਖਾ ਦਿੰਦੇ।
ਹਾਂਜੀ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਮੋਟਾ ਮੋਟਾ ਝੋਣਾ ਜਮਾ ਸਾਫ ਸੁਥਰਾ,
ਚੋਣ ਜਾਂਦਾ ਇਹ ਜਮਾ ਇੱਕ ਨੰਬਰ ਹੈ ਜੀ। ਐ ਨਹੀਂ ਗੱਲ ਚਾਹੀ ਚੀਜ਼ ਛੱਡਤੀ ਚਾਹੀ ਮੈਂ ਚੋਲੀ।
ਵੀ ਦੋ ਜਣੇ ਬਹਿ ਕੇ ਚੋਂਦੇ ਜੇ ਮੈਂ
ਹਾਂਜੀ, ਦੇਖੋ ਜੀ, ਜਮਾ ਚਾਹੇ ਜਿਹੜਾ ਜਵਾਕ ਧਾਰ ਜਾਣਦਾ ਨਹੀਂ ਉਹ ਵੀ ਚੋ ਸਕਦਾ ਜੀ।
ਤੇ। ਠੀਕ ਹੈ, ਸਾਫ ਸੁਥਰੇ ਧਾਰਾਂ ਤੇ ਦੋ ਜਣੇ ਬਹਿ ਕੇ ਚੋਂਦੀ ਆ ਜਮਾ।
ਹਾਂਜੀ, ਆਹ ਦੇਖੋ ਜੀ,
ਸਵਾਹ ਦੇਖੋ ਜਮਾ, ਕਿਆ ਬਾਤਾਂ, ਚੋਣ ਚਾਣ ਮੋਟਾ ਸਾਫ ਸੁਥਰਾ। ਤੇ ਸੋਲਾਂ ਕਿਲੋ ਮਾਲਕਾਂ ਨੇ ਦੱਸਿਆ ਦੁੱਧ ਆਪਾਂ ਨੂੰ ਪਹਿਲੇ ਸੂਏ ਦਾ ਇਹਦਾ।
ਅੱਜ ਬਣੀ ਵਾਲੀ ਹੁਣ ਆਈ ਕਰਕੇ ਇਹ ਦੋ ਘੰਟੇ ਹੋਇਆ ਗੱਡੀ 'ਚ, ਪਤਾ ਮੈਂ ਥੱਕੀ ਵੀ ਹੈ।
ਅੱਛਾ, ਗੱਡੀ ਚੋਂ ਲਾਹੀ ਆਪਾਂ।
ਹਾਂਜੀ
ਦੂਜੇ ਸੂਏ ਮਾਲਕ ਨੇ ਆਪਾਂ ਨੂੰ ਸੋਲਾਂ ਕਿਲੋ ਦੁੱਧ ਦੱਸਿਆ ਇਹਦਾ।
ਹਾਂਜੀ।
ਠੀਕ ਹੈ, ਤੋਰ ਦਿਓ ਬਾਹਰ ਨੂੰ ਇਹਨੂੰ। ਤੇ ਬਾਕੀ ਕੱਦ ਕਾਠ ਵਗੈਰਾ ਦੇਖੋ, ਤੇ ਮੇਨ ਗੱਲ ਬੂਰੀ ਕੱਟੀ ਆ ਪਿੱਛੇ। ਸੋ ਬਹੁਤ ਵੀ ਡਿਮਾਂਡ ਕਰਦੇ ਬੂਰੀ ਕੱਟੀ ਲੈਣੀ ਆ। ਸੋਲਾਂ ਕਿਲੋ ਵਾਲੀ ਮਹਿ ਦੀ ਤੁਹਾਡੇ ਘਰੇ ਕੱਟੀ ਵੀ ਨਾਲ ਜਾਊਗੀ। ਤੇ ਸਾਫ ਸੁਥਰਾ ਲੇਵਾ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਆ, ਰਾਜੀ ਸੰਭੀ ਭਲੀ ਵੀ। ਤੇ ਬਾਕੀ ਬੱਚਾ ਦੇਖੋ, ਬੱਚੇ ਦਾ ਕੋਈ ਮੁੱਲ ਨਹੀਂ, ਬੂਰੀ ਕੱਟੀ ਜਮਾ ਤੇ ਆ ਵੀ ਚਿੱਟੇ ਰੰਗ 'ਚ ਗਈ। ਤੇ ਬਾਕੀ ਲੇਵਾ ਦੇਖੋ ਥੱਲੇ ਤੋਂ ਸੋਹਣਾ ਸਾਫ ਸੁਥਰਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਪਿਓਰ ਬੂਰੀ ਤਿਲਾਂ ਵਾਲੀ ਝੋਟੀ, ਨਵਾਂ ਹਾਣ, ਤੀਸਰਾ ਸੂਆ ਸੂਈ ਸਵਾਈ, ਤੇ ਬੋਲੇ ਚੋਕੇ ਵੀਰ ਲੈ ਕੇ ਆਏ, ਸਵੇਰੇ ਪਾਸ ਕਰਕੇ ਆਏ ਸੀ ਬਾਰਾਂ ਇੱਕ ਵਜੇ।
ਚੋਣ ਦਾ ਚਾਹੇ ਜੀ ਕੋਈ ਹੱਥ ਨਾ ਲਾਵੇ, ਆਪਣੀ ਗਾਰੰਟੀ ਹੋਊ।
ਠੀਕ ਹੈ, ਚੋਣ ਚਾਣ ਵਾਲੇ ਤਾਂ ਪੂਰੀ ਓਕੇ ਆ ਜਮਾ। ਤੇ ਬਾਕੀ ਰਵੇ ਵਾਲੀ ਝੋਟੀ ਆ ਹਨਾ, ਤੇ ਤੀਜਾ ਸੂਆ ਸੂਈ ਆ, ਪਤਲੀ ਚਮੜੀ ਦੇ ਵਿੱਚ ਮਗਰ ਆ ਗਈ ਇਹਦੇ ਕੱਟੀ।
ਹਾਂਜੀ,
ਸੋ ਤੋਰਾ ਵਗੈਰਾ ਦੇਖੋ, ਪੂਰੀ ਹੱਡਾਂ ਪਰ ਦੀ ਮਜ਼ਬੂਤ, ਧਾਰਾ ਮਾਰ ਕੇ ਦਿਖਾ ਤੇ ਦੋ ਜਾਣੇ ਬਹਿ ਕੇ ਚੋਂਦੇ ਆ। ਤੇ ਜੇਰ ਜੂਰ ਦਾ ਕੰਮ ਸਾਰਾ ਡਨ ਆ ਜਮਾ।
ਤੇ ਕਿੰਨਾ ਕੁ ਦੁੱਧ ਪਾ ਦੂ ਐਤਕੀ ਅੰਦਾਜ਼ਾ ਜਿਹਾ ਆਪਾਂ ਨੂੰ ਇਹ?
ਆਪਾਂ ਨੂੰ ਤਾਂ ਸੋਲਾਂ ਗਏ, ਸੋਲਾਂ ਹੀ ਕਹਾਂਗੇ, ਦੁੱਧ ਤੇ ਵੱਧ ਦਿਓ ਜੀ।
ਠੀਕ ਹੈ ਬਈ, ਚੰਗੇ ਰਵੇ ਦੀ ਝੋਟੀ ਸੀ।
ਹਾਂਜੀ, ਪੂਰੇ ਚੰਗੇ ਦੀ, ਹਰਿਆਣੇ ਚੋਂ ਆਈ ਵੀ ਹੈ ਜੀ।
ਠੀਕ ਹੈ। ਅੱਛਾ, ਉਹ ਮਾਲਕ ਜਿਹੜੇ ਲੈ ਕੇ ਆਏ ਉਹਨੂੰ ਤਾਂ ਆਪਾਂ ਉਹ ਕਹਿੰਦੇ ਹਰਿਆਣੇ ਚੋਂ ਲੈ ਕੇ ਆਏ ਸੀ ਆਪਾਂ।
ਹਾਂਜੀ, ਉਹਨਾਂ ਨੇ ਜੀ ਬਾਹਰ ਜਾਣਾ ਸੀ, ਹੁਣ ਬਾਹਰ ਰੱਖ ਕੇ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਆਪਾਂ ਫੋਨ ਤੇ ਕਰਾਂਗੇ ਕਰਾਂਗੇ ਜਾਏਗਾ।
ਚੀਜ਼ ਦੇ ਹਿਸਾਬ ਨਾਲ ਹੋਊਗਾ।
ਹਾਂਜੀ।
ਠੀਕ ਹੈ। ਸੋ ਧਾਰਾ ਧੂਰਾ ਇੱਕ ਨੰਬਰ ਆ, ਬੂਰੀ ਝੋਟੀ ਤੇ ਨਾਲ ਹੀ ਤੇ ਥਣ ਦੇਖੋ ਕਿਆ ਬਾਤਾਂ ਕੱਢਿਆ ਸੋਹਣਾ ਮੁੱਠੀ ਵਾਲਾ, ਤੇ ਬਾਕੀ ਥਣ ਪਾਸੇ ਵਾ, ਥਣ ਕੋਈ ਨਹੀਂ ਨਾਲ ਜੁੜਦਾ। ਤੇ ਬੱਚਾ ਆ ਗਿਆ ਤੇ ਮਗਰ ਬੂਰੀ ਕੱਟੀ। ਨੰਬਰ ਬੋਲਦਾ ਵੀਰੇ ਦੁਬਾਰੇ ਆਪਣਾ।
ਚੁਰਾਨਵੇਂ ਛੇ ਸੌ ਚੌਂਤੀ ਜੀ ਸਤਾਸੀ ਦੋ ਸੌ ਛਿਆਲੀ।
ਪਿੰਡ ਸੰਗਤਪੁਰਾ, ਸੰਤਪੁਰਾ, ਢਿੱਲਵਾਂ ਤੇ ਮੋੜ ਨਾਭੇ ਦੇ ਵਿਚਾਲੇ ਆ ਗਿਆ।
ਸੰਤਪੁਰਾ ਜੀ। ਹਾਂਜੀ। ਚਾਲੀ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ।